karwachauth ਨੂੰ ਲੈ ਕੇ ਮਹਿਲਾਵਾਂ ਦੇ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ, ਜਿੱਥੇ ਕਿ ਮਹਿਲਾਵਾਂ ਦੀ ਗੱਲ ਕਰੀਏ ਚਾਹੇ ਅਸੀਂ ਸੱਜਣ ਸਜਾਉਣ ਦੀ ਜਾਂ ਫਿਰ ਸੁਹਾਗਣਾ ਦੇ 16 ਸਿੰਗਾਰ ਦੀ, ਮਹਿਲਾਵਾਂ ਦੇ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਕਸਰ ਨਹੀਂ ਛੱਡੀ ਜਾ ਰਹੀ। ਦੱਸਦੀਏ ਕਿ ਮਹਿਲਾਵਾਂ ਦੇ ਵਿੱਚ ਜਿੱਥੇ 16 ਸਿੰਗਾਰ ਨੂੰ ਲੈ ਕੇ, ਸੱਜਣ ਸਜਾਉਣ ਨੂੰ ਲੈ ਕੇ ਕਾਫੀ ਉਤਸ਼ਾਹ ਹੈ, ਤਾਂ ਉੱਧਰ ਮਹਿਲਾਵਾਂ ਦੇ ਵਿੱਚ ਮਹਿੰਦੀ ਸਟਾਲਸ ਤੇ ਵੀ ਕਾਫੀ ਜ਼ਿਆਦਾ ਭੀੜ ਦੇਖਣ ਨੂੰ ਮਿਲਦੀ ਹੈ, ਜਿੱਥੇ ਕਿ ਮਹਿੰਦੀ ਨੂੰ ਵੀ ਲੈ ਕੇ ਮਹਿਲਾਵਾਂ ਕਾਫੀ ਜ਼ਿਆਦਾ ਐਕਸਾਈਟਡ, ਉਤਸੁਕ ਨਜ਼ਰ ਆਉਂਦੀਆਂ ਨੇ। ਜੇਕਰ ਗੱਲ ਕਰੀਏ ਚੰਡੀਗੜ੍ਹ ਦੇ ਸੈਕਟਰ 24 ਦੀ, ਤਾਂ 24 'ਚ ਸਥਿਤ ਓਂਕਾਰ ਮਾਰਕੀਟਿੰਗ ਦੇ ਵੱਲੋਂ ਮਹਿਲਾਵਾਂ ਦੇ ਲਈ ਮਹਿੰਦੀ ਲਗਾਉਣ ਦੇ ਲਈ ਵਿਸ਼ੇਸ਼ ਪ੍ਰਬੰਧ ਕੀਤੇ ਗਏ। ਉਹਨਾਂ ਦੇ ਵੱਲੋਂ ਆਊਟਲੈਟ ਦੇ ਅੱਗੇ ਲਗਭਗ 15 ਮਹਿੰਦੀ ਲਗਾਉਣ ਵਾਲੀਆਂ ਲੜਕੀਆਂ ਨੂੰ ਬਿਠਾਇਆ ਗਿਆ, ਜੋ ਕਿ ਆਊਟਲੈਟ ਤੋਂ ਖਰੀਦਦਾਰੀ ਕਰਨ ਵਾਲੀਆਂ ਮਹਿਲਾਵਾਂ ਨੂੰ ਫ੍ਰੀ 'ਚ ਮਹਿੰਦੀ ਲਗਾ ਕੇ ਦੇ ਰਹੀਆਂ ਸੀ। ਓਂਕਾਰ ਮਾਰਕੀਟਿੰਗ ਦੇ ਡਾਇਰੈਕਟਰ ਰਵਿੰਦਰ ਸਿੰਘ ਭੱਲਾ ਦਾ ਕਹਿਣਾ ਹੈ ਕਿ ਓਂਕਾਰ ਮਾਰਕੀਟਿੰਗ ਦੇ ਵੱਲੋਂ ਪਿਛਲੇ ਲਗਭਗ ਇੱਕ ਦਹਾਕੇ ਤੋਂ ਇਹ ਸੇਵਾ ਕੀਤੀ ਜਾ ਰਹੀ ਹੈ। ਆਊਟਲੈਟ ਦੇ ਅੱਗੇ ਜ਼ਰੂਰਤਮੰਦ ਪਰਿਵਾਰਾਂ ਦੇ ਲੜਕੀਆਂ ਨੂੰ ਮਹਿੰਦੀ ਲਗਾਉਣ ਦੇ ਲਈ ਬਿਠਾਇਆ ਜਾਂਦਾ ਹੈ, ਤਾਂ ਜੋ ਇਹ ਸਾਰੀ ਲੜਕੀਆਂ ਮਹਿੰਦੀ ਕਲਾ ਵਿੱਚ ਜਿਹੜੀਆਂ ਨਿਪੁੰਨ ਨੇ, ਇਹ ਆਪਣੀ ਕਲਾ ਦਿਖਾਉਣ ਤੇ ਮਹਿਲਾਵਾਂ ਜਿਹੜੀਆਂ ਕਿ ਇਸ ਤੇ ਤੀਜ ਤਿਉਹਾਰ ਤੇ ਖਾਸ ਕਰਕੇ ਕਰਵਾ ਚੌਥ ਤੇ ਮਹਿੰਦੀ ਲਗਵਾਉਣ ਆਉਂਦੀਆਂ ਨੇ, ਉਹ ਵੀ ਮਹਿੰਦੀ ਲਗਵਾ ਸਕਣ, ਜਿੱਥੇ ਕਿ ਇਹ ਸੇਵਾ ਉਹਨਾਂ ਦੇ ਵੱਲੋਂ ਇੱਕ ਦਹਾਕੇ ਤੋਂ ਨਿਭਾਈ ਜਾ ਰਹੀ ਹੈ। ਇਸ ਦੌਰਾਨ ਉਹਨਾਂ ਦੇ ਵੱਲੋਂ ਹੋਰ ਕੀ ਕੁਝ ਕਿਹਾ ਜਾਂਦਾ ਹੈ, ਸੁਣਦੇ ਹਾਂ।
ਦੇ ਲਈ, ਆਪਣੇ ਬੱਚਿਆਂ ਲਈ ਸੁੱਖ ਸ਼ਾਂਤੀ ਔਰ ਆਪਣੀ ਲੰਬੀ ਆਯੂ ਲਈ ਅਰਦਾਸ ਕਰਦੀਆਂ, ਆਪਣਾ ਵਰਤ ਰੱਖ ਕੇ ਇਹ ਵਰਤ ਮਨਾਉਂਦੀਆਂ। ਇਹ ਸਦਾ ਸੁਹਾਗਣ ਦਾ ਇੱਕ ਪ੍ਰਮਾਤਮਾ ਤੋਂ ਆਸ਼ੀਰਵਾਦ ਲੈਂਦੀ ਹੈ ਤੇ ਇਸ ਦੇ ਵਿੱਚ ਉਹ ਹਮੇਸ਼ਾ ਤਿਆਰ ਹੁੰਦੀ ਹੈ ਔਰ ਇਹਦੇ ਲਈ ਮਹਿੰਦੀ ਲਵਾਉਂਦੀ ਹੈ। ਜਿਵੇਂ ਇੱਕ 16 ਸਿੰਗਾਰ ਦਾ ਇੱਕ ਰਸਮ ਆ ਜਾਂਦੀ ਹੈ, ਜਿਹਦੇ 'ਚ 16 ਸਿੰਗਾਰ 'ਚ ਮਹਿੰਦੀ ਵੀ ਗਿਣੀ ਜਾਂਦੀ ਹੈ, ਤਾਂ ਉਹ ਲਵਾਉਣ ਆਉਂਦੀ ਹੈ। ਸਾਡਾ ਮਕਸਦ ਇਹ ਹੈ ਕਿ ਜਿੰਨੀ ਵੀ ਗਰੀਬ ਘਰ ਦੀਆਂ ਕੁੜੀਆਂ ਨੂੰ ਰੋਜ਼ਗਾਰ ਦਿੱਤਾ ਜਾਏ, ਤਾਂ ਕਿ ਇਹਨਾਂ ਨਾਲ ਇਹਨਾਂ ਨੂੰ ਰੋਜ਼ਗਾਰ ਮਿਲੇ ਔਰ ਜਿਹੜੀਆਂ ਲੇਡੀਜ਼, ਮਾਵਾਂ, ਭੈਣਾਂ, ਧੀਆਂ ਜਿਹੜੀਆਂ ਸਾਡੀਆਂ ਆਉਂਦੀਆਂ, ਉਹ ਰਿਸਪੈਕਟਫੁਲੀ ਆਪਣਾ ਬੈਠ ਕੇ ਔਰ ਤਰੀਕੇ ਨਾਲ ਮਹਿੰਦੀ ਲਵਾ ਸਕਣ। ਅਸੀਂ ਉਹਨਾਂ ਨੂੰ ਚਾਹ ਵੀ ਆਫਰ ਕਰਦੇ ਹਾਂ ਔਰ ਬਿਠਾ ਕੇ ਉਹਨਾਂ ਤੋਂ ਕੋਈ ਪੈਸੇ ਵੀ ਨਹੀਂ ਲੈਂਦੇ, ਮਹਿੰਦੀ ਫ੍ਰੀ ਲਵਾਉਂਦੇ ਹਾਂ।
ਜੀ, ਤੁਸੀਂ ਕਿੰਨੇ ਚਿਰ ਤੋਂ ਜਿਹੜਾ ਹੈਗਾ ਇਹ ਸਰਵਿਸ ਜਿਹੜਾ ਹੈਗਾ ਕਰਦੇ ਆ ਰਹੇ ਹੋ ਸੁਸਾਇਟੀ ਲਈ?
ਇਹ ਮੈਂ ਪਿਛਲੇ 20-22 ਸਾਲ ਤੋਂ ਕਰ ਰਿਹਾ ਮੈਂ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿੰਨੇ ਵੀ ਬੱਚੇ ਦੇ ਚੋਂ ਸਕਿੱਲ ਡਿਵੈਲਪਮੈਂਟ ਹੋ ਕੇ ਆਉਂਦੇ ਆ, ਔਰ ਇਹਨਾਂ ਦੀ ਖਾਸੀਅਤ ਇਹ ਹੈ ਕਿ ਕੱਲ੍ਹ ਨੂੰ ਇਹ ਆਪਣੇ ਪਾਰਲਰਾਂ ਦੇ ਵਿੱਚ ਲੱਗ ਕੇ ਕੰਮ ਕਰਨ ਲੱਗ ਜਾਂਦੀਆਂ, ਕਿਉਂਕਿ ਇਹਨਾਂ ਨੂੰ ਇੱਥੇ ਸੈਲਫ ਮੋਟੀਵੇਸ਼ਨ ਮਿਲਦਾ ਔਰ ਸਕਿੱਲ ਡਿਵੈਲਪਮੈਂਟ ਹੁੰਦੀ ਹੈ, ਇਹਨਾਂ ਦਾ ਝਾਕਾ ਖੁੱਲ੍ਹਦਾ। ਜੋ ਕਿ ਤੁਸੀਂ ਸਿਵਲ ਸੁਸਾਇਟੀ ਦੀਆਂ ਜਦੋਂ ਲੇਡੀਜ਼ ਨੂੰ ਆਪਸ ਵਿੱਚ ਮਿਲਦੇ ਹੋ, ਤਾਂ ਤੁਹਾਡਾ ਆਪਣੇ ਆਪ ਹੀ ਲੇਡੀਜ਼ ਟੂ ਲੇਡੀਜ਼ ਉਨਕਾ ਨਾ ਮਜ਼ਬੂਤ ਹੋ ਜਾਂਦਾ, ਜਿਵੇਂ ਕਹਿ ਲਓ ਤੁਸੀਂ, ਉਹਨੂੰ ਲੱਗਦਾ ਕਿ ਅਸੀਂ ਸਭ ਕੁਝ ਕਰ ਸਕਦੇ ਹਾਂ, ਉਹ ਚੀਜ਼ ਇਹਨਾਂ ਦੇ ਅੰਦਰ ਪੈਦਾ ਹੋ ਜਾਂਦੀ ਹੈ।
ਸੋ ਬਿੱਲਾ ਜੀ, ਇਹ ਹਰ ਧਰਮ ਦਾ ਬਣ ਚੁੱਕਾ ਤਿਉਹਾਰ, ਇਸ ਬਾਰੇ ਕੀ ਕਹਿੰਦੇ ਹੋ?
ਦੇਖੋ, ਤਿਉਹਾਰ ਕੋਈ ਵੀ ਹੋਏ, ਪਰਮਾਤਮਾ ਦਾ ਵੀ ਇਹੀ ਸੋਚ ਸੀ ਜੀ। ਪਰਮਾਤਮਾ ਦੀ ਸੋਚ ਬਾਰੇ ਤਾਂ ਖੈਰ ਨਹੀਂ ਮੈਂ ਕਹਿ ਸਕਦਾ, ਪਰ ਜੋ ਵੀ ਇੱਕ ਸਮਾਜ ਨੂੰ ਇਕੱਠਾ ਕਰਨਾ, ਮਿਲਵਰਤਨ ਦਾ ਤਿਉਹਾਰ ਬਣਾਇਆ ਜਾਏ, ਇੱਕ ਸਮਾਜ ਇਕੱਠਾ ਹੋ ਕੇ ਬੈਠ ਕੇ ਕਿੱਥੇ ਸਾਂਝੀਆਂ ਗੱਲਾਂ ਕਰ ਸਕਣ, ਇਹ ਤਿਉਹਾਰ ਬੇਸਿਕਲੀ ਇਸ ਤਰ੍ਹਾਂ ਦੇ ਹੀ ਹੁੰਦੇ ਆ। ਔਰ ਇੱਕ ਆਪਸ ਵਿੱਚ ਸਾਰੇ ਸਮੁਦਾਇ ਆਪਸ ਵਿੱਚ ਮਿਲ ਕੇ ਇੱਕ ਦੂਜੇ ਨਾਲ ਸਾਂਝੀਆਂ ਚੀਜ਼ਾਂ ਕਰ ਸਕਣ, ਇਹ ਤਿਉਹਾਰਾਂ ਦਾ ਹੀ ਮਕਸਦ ਹੈ। ਔਰ ਇਸੀ ਚੀਜ਼ਾਂ ਨੂੰ ਕਹਿੰਦੇ ਹੋਏ ਸਭ ਦਾ ਸਾਂਝਾ ਤਿਉਹਾਰ ਹੈ।
Thank you.